ਸਾਨੂੰ ਸਾਡੇ ਘਰ 'ਚ ਮੰਨ ਲਓ ਕੱਚੇ ਇੱਟਾਂ ਦੇ ਮਕਾਨ ਬਣਿਆ, ਕੱਚੀ ਛੱਤ ਹੈ, ਚਾਰ ਚੁਫੇਰੇ ਸਲਾਬਾ, ਮੀਂਹ ਕ- ਅੱਠ ਦਿਨ ਹੋ ਗਏ ਮੀਂਹ ਪੈਂਦੇ ਨੂੰ, ਜੋ ਜੋ ਕਿ ਸਾਡੇ ਗੁਆਂਢ ਇੱਕ ਮਕਾਨ ਡਿੱਗਾ ਹੈ। ਸਾਡਾ ਵੀ ਮਕਾਨ ਅੱਜ ਸਵੇਰੇ ਡਿੱਗਣ ਵਾਲਾ ਸੀ। ਸੱਤ ਅੱਠ ਜੀ ਪਰਿਵਾਰ ਦੇ ਹੈਗੇ, ਬੱਚੇ ਛੋਟੇ ਛੋਟੇ ਹੈਗੇ ਨੇ, ਜੋ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਮੰਗ ਮੰਗ ਕੀਤੀ ਸੀ। ਪਹਿਲਾਂ ਇੱਕ ਮਕਾਨ ਮੇਰਾ ਡਿੱਗਾ, ਉਹਦਾ ਵੀ ਕੁਛ ਨਹੀਂ ਮਿਲਿਆ। ਇਹਦੇ ਵਿੱਚ ਬੜੀ ਗੰਭੀਰ ਹਾਲਤ ਦੇ ਨਾਲ ਰਹਿ ਰਿਹਾ ਕਿ ਬਹੁਤ ਖਤਰੇ ਦੇ ਵਿੱਚ, ਜੋ ਕਿ ਸਾਨੂੰ ਪ੍ਰਸ਼ਾਸਨ ਵੱਲੋਂ ਅਹ, ਹੋ ਸਕੇ ਜਲਦ ਤੋਂ ਜਲਦ ਮਕਾਨ ਦਿੱਤਾ ਜਾਵੇ। ਆਪ ਆਪਕਾ ਬਹੁਤ ਧੰਨਵਾਦ ਹੋਵਾਂਗੇ। ਬਹੁਤ ਜ਼ਿਆਦਾ ਹਾਲਤ ਖਰਾਬ ਹੈ, ਕੋਈ ਪਤਾ ਨਹੀਂ ਕਿਸੇ ਵੀ ਟਾਈਮ ਤੇ ਡਿੱਗ ਸਕਦਾ। ਛੱਤ ਕਾਨਿਆਂ ਦੀ ਮੰਨ ਲੈ ਉੱਤੇ ਅਹ, ਲੱਕੜ ਦੇ ਬਾਲੇ ਨੇ ਤੇ ਕਾਨੇ ਪਾਏ ਨੇ ਉਹਨਾਂ, ਜੋ ਕਿ ਸਿਵੀ ਲੱਗੀ ਹੋਈ ਚਾਰ ਚੁਫੇਰੇ, ਉਹ ਖਾਜੇ ਪਏ ਨੇ। ਅੱਜ ਸਵੇਰੇ ਮੰਨ ਲੈ ਜੋ ਇੱਕ ਦੋ ਵਾਰੀ ਮੀਂਹ ਹੋਰ ਪੈ ਗਿਆ ਤੇ ਡਿੱਗਣ ਦੀ ਹਾਲਾਤ ਵਿੱਚ ਹੈ। ਇਹਦੇ ਚ ਅਸੀਂ ਸੱਤ ਅਹ, ਚਾਰ ਮੇਰੀਆਂ ਲੜਕੀਆਂ ਨੇ, ਜੇ ਇੱਕ ਦੋ ਵਿਆਹੀਆਂ ਹੋਈਆਂ ਨੇ ਤੇ ਦੋ ਮੇਰੇ ਕੋਲ ਨੇ ਤੇ ਇੱਕ ਦੋ ਛੋਟੇ ਛੋਟੇ ਬੱਚੇ ਨੇ। ਇੱਕ ਲੜਕੀ ਦੇ ਮੰਨ ਲਓ ਉਹਦੇ ਘਰ ਵਾਲੇ ਦੀ ਡੈਥ ਹੋ ਗਈ ਸੀ, ਉਹ ਵੀ ਮੇਰੇ ਕੋਲ ਇਸ ਵਕਤ ਮੌਜੂਦਾ ਹੈਗੀ, ਉਹਦੇ ਦੋ ਬੱਚੇ ਨੇ। ਅਸੀਂ ਪੰਜ ਛੇ ਪਰਿਵਾਰ ਦੇ ਜੀ ਸਾਰੇ ਰਹਿੰਦੇ।
ਪਹਿਲੇ ਜਿਹੜਾ ਮਕਾਨ ਡਿੱਗਿਆ ਸੀ, ਉਹ ਕਦੋਂ ਡਿੱਗਿਆ ਸੀ?
ਉਹਨੂੰ ਹੋ ਗਿਆ ਛੇ ਮਹੀਨੇ। ਅਸੀਂ ਐਪਲੀਕੇਸ਼ਨ ਡੀਸੀ ਸਾਹਿਬ ਕੋਲ ਲਾਈ, ਉਹਦਾ ਸਾਨੂੰ ਕੁਝ ਵੀ ਨਹੀਂ ਮਿਲਿਆ। ਮੈਂ ਮੰਗ ਕਰ ਪ੍ਰਸ਼ਾਸਨ ਤੋਂ ਮੰਗ ਕਰਨਾ, ਮੈਨੂੰ ਜਲਦ ਤੋਂ ਜਲਦ ਮਕਾਨ ਦਿੱਤਾ ਜੋ ਕਿ ਮੈਂ ਆਪਦੀ ਅਹ, ਜਾਨ ਮਾਲ ਤੋਂ ਖਤਰੇ ਤੋਂ ਬਚ ਸਕਾਂ।
ਵੀ ਹਾਦਸਾ ਹੋਣ ਤੋਂ ਪਹਿਲੇ ਹੀ ਮਕਾਨ ਮਿਲ ਜਾਏ ਕੋਈ?
ਹਾਂ, ਮਿਲ ਜਾਵੇ ਤਾਂ ਬਹੁਤ ਬਹੁਤ ਧੰਨਵਾਦ ਹੋ।
ਕੰਮ ਕੀ ਕਰਦੇ ਹੋ ਵੈਸੇ?
ਕੰਮ ਮਿਹਨਤ ਮਜ਼ਦੂਰੀ ਕਰਦੇ ਹਾਂ, ਦਿਹਾੜੀ ਦਾ। ਮੇਰੇ ਕੋਲ ਚਾਰ ਲੜਕੀਆਂ ਨੇ, ਮੇਰੇ ਕੋਲ ਲੜਕਾ ਨਹੀਂ ਹੈਗਾ, ਮੈਂ ਇਕੱਲਾ ਕਰਨ ਵਾਲਾ, ਇਕੱਲੇ ਦੇ ਨਾਲ ਨਹੀਂ ਮਕਾਨ ਪਾ ਸਕਦਾ, ਜੋ ਕਿ ਮਿਹਨਤ ਮਜ਼ਦੂਰੀ ਨਾਲ ਅੱਜ ਕੱਲ੍ਹ ਰੋਟੀ ਦੇ ਗੁਜ਼ਾਰਾ ਮੈਂ ਪੂਰਾ। ਮਿਹਨਤ ਮਜ਼ਦੂਰੀ ਅੱਜ ਕੱਲ੍ਹ ਦਿਹਾੜੀ ਚਾਰ ਸੌ ਰੁਪਏ, ਸਾਢੇ ਚਾਰ ਸੌ, ਕੀ ਬਣਦਾ? ਘਰ ਦਾ ਖਰਚਾ ਹੀ ਪੂਰਾ ਮਸਾਂ ਹੁੰਦਾ। ਮਕਾਨ ਤੇ ਅੱਜ ਕੱਲ੍ਹ ਮੰਨ ਲਾ ਢਾਈ ਤਿੰਨ ਲੱਖ ਰੁਪਈਆ ਮਾਮੂਲੀ ਗੱਲ ਹੈ ਤੇ ਪੱਕਾ ਮੰਨ ਲਾ ਸਹੀ ਲੈਂਟਰ ਵਗੈਰਾ ਪਾਈਏ ਤਾਂ ਨਹੀਂ ਵੀ ਅਸੀਂ ਬਣਾ ਸਕਦੇ। ਬਣਾਉਣ ਵਾਲੇ ਹੁੰਦੇ ਤਾਂ ਫਿਰ ਅਸੀਂ ਪਹਿਲਾਂ ਹੀ ਬਣਾ। ਅਹ ਮੰਗ ਕਰਦੇ ਸਾਨੂੰ ਛੇਤੀ ਤੋਂ ਛੇਤੀ ਪ੍ਰਸ਼ਾਸਨ ਵੱਲੋਂ ਸਾਨੂੰ ਮਕਾਨ ਦਿੱਤਾ ਜਾਵੇ, ਜੋ ਕਿ ਮੈਂ ਆਪਦੀ ਅਪਾਹਜ ਤੋਂ, ਜਾਨ ਮਾਲ ਤੋਂ ਬਚ ਜਾਵਾਂ।